ਚੋਰਾਵਾਂ ਵੱਲੋਂ ਵਿਦਿਆਦੇ ਮੰਦਿਰ ਨੂੰ ਵੀ ਨਹੀਂ ਬਖਸ਼ਿਆ ਗਿਆ ਸਮਰਾਲਾ ਨੇੜੇ ਪਿੰਨ ਨਾਗਰਾ ਵਿਖੇ ਚੋਰਾਵਾਂ ਵੱਲੋਂ ਵਿਦਿਆਦੇ ਮੰਦਿਰ ਨੂੰ ਰਾਤ ਵੇਲੇ ਨਿਸ਼ਾਨਾ ਬਣਾਇਆ ਗਿਆ ਦੇਖੋ ਚੋਰਾਾਂ ਦੀ ਸ਼ਰਮਸਾਰ ਹਰਕਤ ਪੁਲਿਸ ਨੂੰ ਇਤਲਾਹ ਦੰਦੇ ਹੋਏ ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟੀ ਆਉਂਦੇ ਆਂ ਸੁਣਦੇ ਆਂ ਮੀਡੀਆ ਨਾਲ ਗੱਲਬਾਤ ਕਰਤੇ ਹੋਏ ਇਹਨਾਂ ਦਾ ਕੀ ਕਹਿਣਾ ਹੈ ਜੀ ਕੀ ਨਾਮ ਹੈ ਜੀ ਜਰੂਰ ਮੈਂ ਨਵੀਨ ਕਈ सरकारी हाई स्कूल नागरा देवी मैथ मास्टर हां इनकी कोबी साडे स्मार्ट क्लास दे, तो ती दे तीन पैनल लग गए हैं मिडडे मील दा काफी सामान लग गया राशन वगैरह बच्चेन दा लग गया बिरियां वगैरह सब कुछ लग गए हां बहुत ज्यादा नुकसान आया साडे स्कूल दा लगभग कॉस्ट भी गल करी त किन्नी सप्लाई तो तीन लाख रुपए दा नुकसान होया साडा आह पोल्स रिपोर्ट लिखाती है असली पोल्स रिपोर्ट लिखाती है बाकी सरपंच शामु इतिहास करती है कि पेंडेव ही बंदे होने चाहिए नहीं तो बाकी वो अपनी कार्य करेगी पोल्स देख लेगी कि ये हो रहा कि नहीं देखाल करेगी ये भी नगरी मंडे कटना है कलर राज्य ग्रीन में नहीं राज्य वाला यही है जिस दिन ब ਨਵੀਂ ਕੋਰਟੀ ਇੰਪੀਟ ਨੇ ਉਹਨਾਂ ਦੇ ਬੈਨਾਂ ਤੇ ਪਰਚਾ ਦਰਜ ਕੀਤਾ ਹੈ। ਇਨ ਐਲ ਡੀ ਪੈਨਲ ਤੇ ਕਾਊਂਟ ਸਿਸਟਮ ਗੈਸ ਸਿਲੰਡਰ ਤੇ ਕੁਝ ਮਿੱਡੇ ਮੇਜਰ ਸਮਾਨ ਜੋ ਚੋਰੀ ਕਰਕੇ ਲਏ। ਇਸਦੀ ਇਹ ਵੀ ਸਰਵੇਖਣ ਕੀਤੀ ਜਾ ਰਹੀ ਹੈ। ਅਸੀਂ ਮੌਕੇ ਤੇ ਜਾ ਕੇ ਸਰ ਮੌਕਮਾ ਦੇਖਿਆ ਕਿ ਆਪਾਂ ਸੀਸੀਟੀਵੀ ਕੈਮਰੇ ਥੋੜੇ ਸਾਰੇ ਚੱਲ ਰਹੇ ਆ। ਸੋ ਸਾਨੂੰ ਲੀਡ ਮਿਲੀ ਵੀ ਹੈ। ਉਮੀਦ ਆ ਕਿ ਜਲਦੀ ਹੀ ਕੋਰਾਂ ਨੂੰ ਕਾਬੂ ਕਰਾਂਗੇ। ਰੈਲੇਵੈਂਟ ਅਕਸ਼ਨ ਦੇ ਨਾਲ ਅਸੀਂ तुरंत पता दर्ज कर देते हैं एसआईएल सर जी जी आ, जी उम्मीद है जल प्रयंग बिल्कुल जी सानो कुछ लीड मिली भी है सीटीवी की जल पर्याय की की समान से चोरी होया एक चोरी दे विच चोरी दी 3 पैनल ने इंटरएक्टिव फ्लैट पैनल दी जिन्ना दी पैनल राशन ਤੇ ਸਾਡੇ ਜਿਵਾਈ ਨਹੀਂ ਮੇਰੇ ਲਗਭਗ 4000 ਦੇ ਕੀਮਤ ਦੇ ਸੌਕੇ ਸੀ ਜੀ ਇੱਕ ਸਲੰਡਰ ਸੀ ਤਿੰਨ ਬੱਚਿਆਂ ਦੇ ਜਿਵੇਂ ਆਪਾਂ ਵੱਡੀਆਂ ਬੈਠਣ ਵਾਲੇ ਮੈਟ ਸੀਗੇ ਉਹ ਚੋਰੀ ਹੋਈ ਨੇ ਜੀ ਤੇ ਇਸ ਤੋਂ ਇਲਾਵਾ ਕੋਰਾ ਜਆ ਸਾਇਰਸ ਮਾਨ ਰੱਖਿਆ ਹੋਇਆ ਸੀਗਾ ਸੈਂਟਾਈਜ਼ਰਿੰਗ ਦੇ ਲਈ ਉਹ ਸਾਰਾ ਕੁਝ ਤੇ ਤਿੰਨ ਸਾਊਂਡ ਸਿਸਟਮ ਸੀਗੇ ਆਹ ਬਹੁਤ ਗੱਲ ਕਰੀਏ ਤੇ ਕਿੰਨੀ ਕੀਮਤ ਦੇ ਲਗਭਗ 35 ਲੱਖ ਦਾ ਸਮਾਨ ਸੀ ਜਿਹੜਾ ਸਾਡਾ ਚੋਰੀ ਹੋਇਆ ਹਾਂਜੀ ਅਸੀਂ ਹਾਂਜੀ ਹਾਂਜੀ ਅਸੀਂ ਐਫ ਆਈ ਆਰ ਦਾਖਲੀ ਕਰਵਾਤੀ ਤੁਹਾਡੇ ਕੋਲੇ ਇਹ ਸਮਾਨ ਦੀ ਸੀਸੀਟੀਵੀ ਅਸੀਂ ਕੈਮਰੇ ਚੈੱਕ ਕੀਤੇ ਆ ਉਹਨਾਂ ਦੇ ਵਿੱਚ ਵੀਡੀਓ ਵੀ ਆ ਰਹੀ ਆ ਤੇ ਸਾਡੇ ਸਾਡੇ ਕੋਲੇ ਜਿਹੜਾ ਸਮਾਨ ਸੀ ਉਹਦੀ ਵੀਡੀਓ ਵੀ ਸਵੇਰੇ ਜਦੋਂ ਸਾਨੂੰ ਪਤਾ ਚੱਲਿਆ ਉਹ ਵੀ ਆ ਕੇ ਬਣਾਏ ਕਿੰਨੇ ਕਿਹੜੇ ਜਿਹੜੇ ਬਾਜ਼ਾਰ ਤੋਂ ਇੰਦਾਂ ਦਿੱਤਾ ਕੁਝ ਪਤਾ ਲੱਗੇ ਵੀ ਕਿੰਨੇ ਜਨਤ ਜਦੋਂ ਸੀ ਸੀ ਪੀ ਟੀ ਵੀ ਕੈਮਰਾ ਚੱਲਦੀ ਤੇ ਉਹਦੇ ਵਿੱਚ ਸਾਨੂੰ ਤਿੰਨ ਵਿਅਕਤੀ ਦਿਖਾਈ ਦੇ ਰਹੇ ਆ। ਗੁੰਗਰੀ ਦੀ ਤਸਵੀਰ ਉਹਨਾਂ ਦੀ ਆ ਰਹੀ ਹੈ। ਪਰ ਬਗੈ ਉਹਦਾ ਉਹ ਤਾਂ ਕੰਮ ਨਹੀਂ ਕਰਨਾ ਮਾਰਿਆ ਮਾੜੀ ਗੱਲ ਮੈਂ ਨਾ ਤੁਹਾਨੂੰ ਦੱਸਦਾ। ਲੇਖੋ ਜੀ ਹੁਣ ਵੈਸੇ ਤਾਂ ਇਹ ਮਾੜੀ ਗੱਲ ਹੈ। ਜੀ ਕੋਹ ਤਾਂ ਦੇਖੋ ਕਿ ਉਹ ਆਪਣੇ ਪਵਿੱਤਰ ਸੰਸਾਇਕ ਦੇ ਤੋਂ ਤੋਂ ਦੇ ਬੱਚਿਆਂ ਨੂੰ ਥੇਰ ਮਿਲਦੀ ਹੈ। ਵੈਸੇ ਤਾਂ ਬਾਹਰੋਂ ਜੇ ਆਪਾਂ ਜਦੋਂ ਚੋਰ ਚੋਰੀ ਤੇ ਆ ਗਏ ਉਹਨੀਆਂ ਵੀ ਦੇਖਣਾ ਵੀ ਇਹ ਗੁਰਦੁਆਰਾ ਕੇ ਸੂਰ ਹੈ। ਵੇਵਣ ਜੇਸਸ ਸਾਗਰ ਸਿੱਖਿਆ ਕ੍ਰਾਂਤੀ ਆਈ ਹੈ ਸਾਡੇ ਸਕੂਲ ਦੇ ਵਿੱਚ ਕਿੰਦੀ ਸੀ ਬਹੁਤ ਨੇ ਆ ਹਰ ਤਰ੍ਹਾਂ ਨਾਲ ਅਪਡੇਟ ਆ ਸਾਰੇ ਤਿੰਨ ਤੀਸ ਮਾਲ ਆ ਸਾਡੇ ਕੋਲੇ ਕਿੰਦੀ ਇਸ ਬਹੁਤ ਨੇ ਮੋਟ ਸਕਦਾ ਵੀ ਬਾਹਰ ਪਤਾ ਲੱਗਦਾ ਉਹਨਾਂ ਨਾਲ ਤਾਂ ਵੀ ਇਤਨਾ ਆਸਾਨੀ ਪ੍ਰਾਪਰਟੀ ਬੇਚਨੇ ਔਰ ਖਰੀਦਨੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز